ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਤੁਹਾਡਾ ਵਲੌਗ ਦੇ ਵਿੱਚ ਸਵਾਗਤ ਆ। ਉਮੀਦ ਕਰਦਾ ਸਾਰੇ ਭਰਾਵੋ ਵਧੀਆ ਹੋਵੋਗੇ। ਤੇ ਜੱਟੋ, ਅੱਜ ਆਪਾਂ ਮੱਕੀ ਦੇ ਵਿੱਚ ਲੱਗੇ ਆ ਸਪਰੇਅ ਕਰਨ, ਤੇ ਤਕਰੀਬਨ ਮਿੱਤਰੋ ਆ ਪੰਜ ਕਿਲੋ ਦੀ ਆਪਣੀ ਬਕੇਟ ਆ, ਤੇ ਇਹਦੇ ਵਿੱਚ ਆਪਾਂ ਤਿੰਨ ਕਿਲੋ ਆਪਣਾ ਯੂਰੀਆ ਪਾ ਲਿਆ ਤੇ ਪੰਜ ਕਿਲੋ ਆਪਾਂ ਡਾਇਆ ਪਾ ਲਿਆ ਗਿਆਰਾਂ ਵਿੱਘੇ ਥਾਂ ਦਾ। ਤੇ ਗਿਆਰਾਂ ਵਿੱਘੇ ਦਾ ਆਪਾਂ ਅੱਡ ਅੱਡ ਇਹਦਾ ਬਣਾਵਾਂਗੇ ਘੋਲ। ਆਹ ਤਿੰਨ ਕਿਲੋ ਤੁਹਾਨੂੰ ਦੇਖ ਲਓ ਵੀ ਯੂਰੀਆ, ਤੇ ਆਪਾਂ ਯੂਰੀਆ ਪਾ ਲਾਂਗੇ ਬਾਲਟੀ ਦੇ ਵਿੱਚ ਤੇ ਅੱਡ ਅੱਡ ਬਣਾਵਾਂਗੇ ਇਹਨਾਂ ਦਾ ਘੋਲ ਭਰਾਵੋ। ਆਹ ਦੇਖੋ, ਯੂਰੀਆ ਤਿੰਨ ਕਿਲੋ ਪਾ ਲਿਆ ਤੇ ਅੱਡ ਅੱਡ ਪੰਪ ਬਣਾ ਲਾਂਗੇ ਇਹਨਾਂ ਦੇ, ਅੱਡ ਅੱਡ ਘੋਲ ਲਾਂਗੇ ਇਹਨਾਂ ਨੂੰ। ਜ਼ਿਮੀਂਦਾਰ ਭਰਾਵੋ, ਜਿਹੜਾ ਆਪਾਂ ਯੂਰੀਆ ਘੋਲਿਆ ਸੀ ਉਹ ਆਪਣਾ ਘੁਲ ਗਿਆ, ਤਕਰੀਬਨ ਦਸ ਕੁ ਮਿੰਟਾਂ 'ਚ ਘੁਲ ਜਾਂਦਾ। ਤੁਸੀਂ ਯੂਰੀਆ ਟਾਈਮ ਪਰ ਘੋਲ ਲਿਆ ਕਰੋ, ਤੇ ਜਿਹੜਾ ਆਪਣਾ ਡਾਈ ਆ ਉਹ ਤੁਸੀਂ ਪਹਿਲਾਂ ਘੋਲ ਲਿਆ। ਤੇ ਤੁਸੀਂ ਦੇਖ ਸਕਦੇ ਹੋ ਵੀ ਯੂਰੀਆ ਘੁਲ ਗਿਆ ਆਪਣਾ, ਘੁਲ ਚੁੱਕਿਆ। ਆਪਾਂ ਤਕਰੀਬਨ ਤਿੰਨ ਕਿਲੋ ਦੋ ਕਿੱਲਿਆਂ ਦਾ ਪਾਇਆ, ਤੇ ਢਾਈ ਕਿੱਲਿਆਂ ਦਾ ਮੰਨ ਲਓ ਵੀ ਗਿਆਰਾਂ ਵਿੱਘੇ ਥਾਂ ਆ। ਲੋ ਵੀ ਮਿੱਤਰੋ, ਪੰਪ ਆਪਾਂ ਉਧਰੋਂ ਗਿਣ ਰਹੇ ਆ ਵੀ ਕਿੰਨੇ ਕਿੰਨੇ ਹੋ ਗਏ। ਉਹ ਵੀ ਮਿੱਤਰੋ ਕਰਤੀ ਸਪਰੇਅ ਸਟਾਰਟ, ਤੇ ਯੂਰੀਆ ਤੇ ਡਾਈ ਦੀ ਭਰਾਵੋ ਹੈਗੀ ਆ ਇਹ ਸਪਰੇਅ। ਤੇ ਇਧਰੋਂ ਰਾਮੂ ਕਰ ਰਿਹਾ, ਇਧਰੋਂ ਚੱਕ ਛੋਟੂ ਨੂੰ ਵੀ ਭੰਬੀਰੀ ਜੀ ਚਲਾਤੀ। ਕਿਸਾਨ ਵੀਰੋ, ਚੱਲ ਰਹੀ ਆ ਸਪਰੇਅ ਆਪਣੀ, ਤਕਰੀਬਨ ਮੱਕੀ ਹੋ ਗਈ ਅੱਜ ਪੈਂਤੀ ਦਿਨਾਂ ਦੀ। ਤੇ ਤੁਸੀਂ ਦੇਖ ਸਕਦੇ ਹੋ ਮੱਕੀ ਦਾ ਇੱਧਰਲਾ ਥੋੜਾ ਜਿਹਾ ਮੱਕੀ ਡਾਊਨ ਆ, ਕਿਉਂਕਿ ਇਹਦੇ ਵਿੱਚ ਨਾ ਤਾਂ ਅਲਟਰਾਜੀਨ ਕਵਾੜ ਬਾਹਲਾ ਜ਼ਿਆਦਾ ਹੋ ਗਿਆ, ਤੇ ਅਲਟਰਾਜੀਨ ਸਪਰੇਅ ਕਰੀ ਸੀਗੀ ਇਹਦੇ 'ਚ, ਲੇਟ ਹੋ ਗਈ ਸਪਰੇਅ, ਕਿਉਂਕਿ ਪਰਲੇ ਪਾਸੇ ਬਹੁਤ ਚੱਲਦੀ ਆ, ਜਿਵੇਂ ਅੱਜ ਪੂਰਾ ਚੱਲ ਰਿਹਾ ਉਵੇਂ ਹੀ ਪੂਰਾ ਚੱਲਦਾ ਸੀਗਾ। ਤੇ ਤੁਸੀਂ ਇੱਧਰ ਦੇਖ ਸਕਦੇ ਹੋ, ਇੱਧਰ ਮੱਕੀ ਆਪਣੀ ਪੂਰੀ ਉੱਠ ਚੁੱਕੀ ਆ, ਤੇ ਆ ਵੀ ਵਧੀਆ ਉੱਠ ਰਹੀ ਆ, ਐਵੇਂ ਮੱਕੀ ਕੋਈ ਖਾਸ ਥੋੜ੍ਹਾ ਡਾਊਨ ਤਾਂ ਹੈ ਨਹੀਂ, ਪਰ ਊਂ ਵਧੀਆ। ਤੇ ਸਪਰੇਅ ਭਰਾਵੋ ਜਿਹੜੀ ਆਪਾਂ ਕਰਨੀ ਆ ਤਾਂ ਨਿਊਜ਼ਲਾਂ ਥੋੜ੍ਹੀਆਂ ਜਿਹੀਆਂ ਆਪਾਂ ਉੱਪਰੇ ਰੱਖਿਓ, ਕਿਉਂਕਿ ਪੱਤੇ ਜ਼ਿਆਦੇ ਨਾ ਪੱਤਿਆਂ ਪਰ ਪਵੇ। ਜਿਵੇਂ ਛੋਟੂ ਨਹੀਂ ਕਰ ਰਹੇ ਨੇ, ਇਦਾਂ ਸਪਰੇਅ ਕਰਨੀ ਆ। ਉਹ ਵੀ ਜੱਟੋ ਕਰੋ ਚੈੱਕ, ਛੋਟੂ ਨਹੀਂ ਆਉਂਦੇ ਨੇ ਬਾਟਾਂ ਖਿੱਚੀ। ਚਾਰ ਪੰਪ ਆਪਾਂ ਤਕਰੀਬਨ ਭਰਾਵੋ ਸੱਤ ਪੰਪ ਇੱਕ ਕਿੱਲੇ ਦੇ ਲਾ ਰਹੇ ਆ, ਤੇ ਚੌਦਾਂ ਪੰਪ ਆਪਾਂ ਬਣਾ ਲਏ ਦੋਨੇ ਦਵਾਈਆਂ ਦੇ, ਮਤਲਬ ਚੌਦਾਂ ਆਪਣੇ ਯੂਰੀਏ ਦੇ, ਚੌਦਾਂ ਡਾਈ ਦੇ, ਤੇ ਉਹਦੇ ਨਾਲ ਵਧੀਆ ਸਪਰੇਅ ਹੋ ਜਾਂਦੀ ਆ।
ਹੁਣ ਭਰਾਵੋ, ਪਹਿਲਾਂ ਤਾਂ ਆਪਾਂ ਦੋ ਦੋ ਕਿਆਰੇ ਕਰਕੇ ਭਰਦੇ ਹੁੰਦੇ ਸੀਗੇ ਮੱਕੀ, ਤੇ ਹੁਣ ਆਪਾਂ ਮੱਲਿਆਂ ਤੋਂ ਬਾਈ ਖੋਲਦੇ, ਦੋਨੇ ਸਿਰਿਆਂ ਤੋਂ ਨਾਕੂ ਖੋਲਦੇ। ਜਿਹੜੇ ਆਪਾਂ ਨੌ ਨੌ ਔਲੀਆਂ ਤੇ ਨਾਕੂ ਜੇ ਲਾਉਂਦੇ ਆ, ਜਾਂ ਤੁਸੀਂ ਜਿੰਨੇ ਵੀ ਔਲੀਆਂ ਤੇ ਨਾਕੂ ਲਾ ਲੈਂਦੇ ਹੋ, ਉੱਥੋਂ ਸਿਰਿਆਂ ਤੋਂ ਭਰਾਵੇ ਦੋਨੇ ਖੁੰਝਿਆਂ ਤੋਂ ਖੋਲਦਿਆ ਕਰੋ। ਜਿਵੇਂ ਖਾਲ ਚੋਂ ਆਪਣਾ ਇੱਕ ਕਿਆਰਾ ਛੱਡ ਕੇ ਦੂਏ ਚੋਂ ਖੋਲਤਾ, ਉਦੋਂ ਦੂਏ ਚੋਂ ਤੀਏ 'ਚ ਜਾਊਗਾ ਪਾਣੀ, ਦੂਏ ਚੋਂ ਪਹਿਲੇ 'ਚ ਵੀ ਜਾਊਗਾ। ਤਾਂ ਤੁਸੀਂ ਖੋਲਦੇ। ਹੁਣ ਆਪਣੇ ਮੱਕੀ ਹੋ ਗਈ, ਆਪਣੇ ਲੱਕ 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 ਤੋਂ ਵੀ ਬਾਹਰ ਹੋ ਗਈ, ਤੇ ਹੁਣ ਆਪਾਂ ਨੱਕੇ ਖੋਲ ਸਕਦੇ ਹਾਂ, ਜਿਵੇਂ ਔਲੀਆਂ ਤੋਂ ਆਪਾਂ ਖੁੰਝਿਆਂ ਚੋਂ ਖੋਲ ਰਹੇ ਹਾਂ। ਇਧਰੋਂ ਸਾਡਾ ਅਜੇ ਜੀ ਖੋਲ ਰਹੇ ਨੇ ਬੂਟੇ ਵਿਚਾਰੇ, ਦੇਖ ਦੇਖ ਕੇ ਵੀ ਜਿੱਥੇ ਬੂਟਿਆਂ ਦੀ ਛੱਦ ਜੀ ਆ ਉੱਥੇ ਕਦੋਂ ਚੱਕ ਰਿਹਾ, ਪਰ ਸਾਨੂੰ ਕਿਤੇ ਮਿਲਦਾ ਨਹੀਂ ਹੈਗਾ ਭਰਾਵੋ। ਆ ਦੇਖੋ, ਹੁਣ ਬੂਟਾ ਸਾਡਾ ਪੱਟਣ ਨੂੰ ਜੀ ਨਹੀਂ ਕਰਦਾ। ਕਿੱਥੋਂ ਪੱਟੀਏ? ਇੱਥੋਂ ਚੱਕ ਦਈਏ, ਕਿਉਂਕਿ ਹੁਣ ਕਿ
नहीं, इधर ही चक देते हैं। इधर तो बहुत ज्यादा है, इधर एक।
ਹੋਰ ਚੱਲ ਇੱਥੋਂ ਚੱਕਦੇ ਫਿਰ। ਉਧਰੋਂ ਛੋਟੂ ਨਹੀਂ ਕਰ ਰਹੇ ਨੇ ਸਪਰੇਅ। ਮਿੱਤਰੋ, ਆਹ ਪਾਸਾ ਪਹਿਲਾਂ ਡਾਊਨ ਲੱਗਦਾ ਸੀਗਾ, ਇਹ ਔਲੀਆਂ ਜਿਹੀਆਂ ਨਾ ਥੋੜ੍ਹੀਆਂ ਜਿਹੀਆਂ ਡਾਊਨ ਸੀਗੀਆਂ, ਪਰ ਇਹ ਵੀ ਹੁਣ ਤਕਰੀਬਨ ਨਾਲੇ ਰਲ ਗਈਆਂ। ਬੂਟਾ ਤਾਂ ਆਪਣਾ ਕਰ ਗਿਆ, ਆਲੇ ਦੁਆਲੇ ਨੂੰ ਪੂਰਾ ਫੈਲ ਗਿਆ, ਤੇ ਹੁਣ ਬਾਈ ਦੀ ਗਰੋਥ ਇਹ ਵੀ ਓਨੀ ਹੀ ਕਰ ਰਿਹਾ। ਆਪਾਂ ਥੋੜ੍ਹੇ ਟਾਈਮ 'ਚ ਇਹਨੇ ਪਰਲੇ ਦੇ ਨਾਲ ਹੀ ਰਲ ਜਾਣਾ, ਕਿਉਂਕਿ ਪਹਿਲਾਂ ਆਹ ਦੋ ਤਿੰਨ ਆਹ ਵਿੱਘਾ ਕਿੱਥੋਂ ਆਪਣਾ ਡਾਊਨ ਜਿਹਾ ਦਿਖਾਉਂਦਾ ਸੀਗਾ, ਪਰ ਕਰ ਕਰ ਇਹਦੇ ਪਰ ਪਾਥੀਆਂ ਦੀ ਸਪਰੇਅ ਤੇ ਪਾ ਪਾ ਇਹਦੇ 'ਚ ਯੂਰੀਆ, ਮੈਂ ਕਹਿੰਦਾ ਛੋਟੂ ਨਹੀਂ ਚੱਕਦਾ। ਹਾਂ, ਉੱਧਰ ਪਤੰਦਰ ਕਹਿੰਦਾ ਜੀ ਚੱਕ ਤੇ ਫੱਟੇ। ਉਹ ਲਾ ਰਿਹਾ ਮਿੱਤਰੋ ਪੌਦ ਨੂੰ ਪਾਣੀ, ਤੇ ਪੌਦ ਦਾ ਵੀ ਤਕਰੀਬਨ ਕਰ ਦਾਂਗੇ ਆਪਾਂ ਨੌ ਤਰੀਕ ਨੂੰ, ਨੌ ਦਸ ਤਰੀਕ ਨੂੰ ਪਾਣੀ ਛੱਡ ਦਾਂਗੇ। ਆਲੇ ਦੁਆਲੇ ਵਾਲੇ ਲਾਗੇ ਸਾਰੇ ਮਿੱਤਰ ਪਿਆਰਿਆਂ ਨੇ ਕਰ ਲਈਆਂ ਡੌਲਾਂ ਵੱਟਾਂ ਤਿਆਰ, ਆਪਣੀਆਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਕਿਉਂਕਿ ਆਪਾਂ ਮਿੱਟੀ ਵਾਲੇ ਕੰਮ 'ਚ ਉਲਝ ਗਏ ਸੀਗੇ। ਉਹ ਵੀ ਕਰਿਓ ਬਲੌਗ ਚੈੱਕ, ਉਹ ਵੀ ਬੜਾ ਧਾਕੜ ਬਲੌਗ ਆ ਟਰੈਕਟਰਾਂ ਦੇ ਸਟੰਟਾਂ ਦਾ। ਲਓ ਵੀ ਜੱਟੋ, ਆਹ ਆਪਣਾ ਇੱਕ ਡੱਬਾ ਇਹਦੇ 'ਚ ਪਾ ਦਿੰਦੇ ਹਾਂ ਆਪਣਾ ਡਾਈ ਦਾ, ਇੱਕ ਯੂਰੀਏ ਦਾ, ਤੇ ਫਿਰ ਆਪਾਂ ਮਸ਼ੀਨ 'ਚ ਪਾ ਦਿੰਦੇ ਹਾਂ। ਤੇ ਚੱਲ ਰਿਹਾ ਆਪਣੇ ਕੋਲ ਤਕਰੀਬਨ ਤਿੰਨ ਕੁ ਪੰਪਾਂ ਦਾ ਮਾਲ ਰਹਿ ਗਿਆ।
ना, दो का।
ਦੋ ਦਾ ਹੀ ਰਹਿ ਗਿਆ, ਦੋ ਪੰਪਾਂ ਦਾ ਮਾਲ ਰਹਿ ਗਿਆ, ਮੈਨੂੰ ਲੱਗਦਾ ਤਿੰਨ ਦਾ ਹੋਊਗਾ।
नहीं, तीन कैसे करेगा?
ਲਓ ਵੀ ਜੱਟੋ, ਇਧਰਲਾ ਪਾਸਾ ਦਾ ਛੋਟੂ ਦੇ ਬਰਾਬਰ ਹੀ ਹੋ ਖੜਿਆ, ਤੇ ਦੋਨਾਂ ਨੇ ਸਮਾਨ ਕਨੇ ਨੂੰ ਕਰ ਰੱਖੀਆਂ ਨੇ ਪਾਈਪ ਸਿੱਧੇ, ਤੇ ਇਹਦੇ ਨਾਲ ਮਿੱਤਰੋ ਜਮਾਂ ਹੀ ਉੱਪਰ ਪੈ ਜਾਂਦੇ ਨੇ ਪੱਤੇ, ਸਾਰੇ ਭਿੱਜ ਜਾਂਦੇ ਨੇ, ਤੇ ਨਹੀਂ ਨੁਕਸਾਨ ਕਰਦਾ ਯੂਰੀਆ, ਕਿਉਂਕਿ ਯੂਰੀਆ ਪਾਇਆ ਵਾ ਨਾ, ਉਹ ਪੱਤੇ ਫੂਕ ਦਿੰਦਾ ਹੁੰਦਾ ਇਹਦੇ ਆਊਟ ਲੇਅਰ ਹੀ, ਜਿਵੇਂ ਆਹ ਆਊਟ ਲੇਅਰ ਹੁੰਦੀ ਆ, ਆਹ ਯੂਰੀਆ ਸਾਰੀ ਫੂਕ ਦਿੰਦਾ। ਮਿੱਤਰੋ, ਮੱਕੀ ਮੰਗ ਰਹੀ ਆ ਪਾਣੀ, ਬਸ ਹੁਣ ਇਹਨੂੰ ਸਪਰੇਅ ਹੋ ਗਈ ਇਹਦੇ 'ਚ, ਐਂਡ ਤੇ ਨਾਕੂ ਖੋਲ ਕੇ ਤੇ ਸਾਰੇ ਖੁੱਲੀਏ ਭਰ ਦਾਂਗੇ, ਤੇ ਉਹ ਤੋਂ ਬਾਅਦ 'ਚ ਕਰਦੇ ਆ ਇਹਦੇ 'ਚ ਮੱਕੀ, ਮੱਕੀ ਨੂੰ ਭਰਦੇ ਆ। ਤੇ ਛੋਟੂ ਨਹੀਂ ਕਰ ਰਹੇ ਨੇ ਇੱਧਰ, ਰਾਮੂ ਨਹੀਂ ਸਪਰੇਅ। ਮਿੱਤਰੋ, ਇੱਥੇ ਆਪਣੀ ਮੱਕੀ ਛੋਟੀ ਸੀਗੀ ਤੇ ਆਪਣੇ ਕੋਲ ਇੱਕ ਪੰਪ ਬਚ ਗਿਆ, ਤਾਂ ਆਪਾਂ ਡਾਈ ਪਾਇਆ ਵਾ ਲੰਬਾ ਜਿਹਾ ਹੱਥ ਕਰਕੇ, ਮਾਂ ਵੀ ਛੋਟੂ ਲੰਬਾ ਜਿਹਾ ਹੱਥ ਕਰਕੇ ਘੁਮਾ ਦੇ, ਤਾਂ ਹੁਣ ਛੋਟੂ ਨੇ ਜ਼ਿਆਦਾ ਲੰਬਾ ਹੱਥ ਕਰ ਲਿਆ। ਤੇ ਕਰੋ ਚੈੱਕ, ਵੀ ਐਂ ਵੀ ਚੱਲ ਇੱਥੇ ਜਿੱਥੇ ਮਾੜੀ ਮੋਟੀ ਡਾਊਨ ਆ ਮੱਕੀ, ਉੱਥੇ ਥੋੜੀ ਸੈੱਟ ਹੋ ਜੂਗੀ ਇਹਦੇ ਨਾਲ। ਇੱਕ ਪੰਪ ਬਚ ਗਿਆ ਸੀਗਾ, ਤੇ ਕਿਉਂਕਿ ਜੇ ਡਾਈ ਆ ਜਿਹੜੇ ਹਿਸਾਬ ਨਾਲ ਆਪਾਂ ਜ਼ਿਆਦਾ ਪਾਇਆ ਵਾ, ਫਿਰ ਕਿਤੇ ਮੱਕੀ ਨੂੰ ਖਰਾਬ ਨਾ ਕਰ ਦੇਵੇ। ਇਧਰੋਂ ਦੂਆ ਬੰਦਾ ਭਰ ਰਿਹਾ ਆਪਣਾ ਅਜੇ, ਇੱਧਰ ਚਰੀ ਚੁਰੀ ਭਰ ਰਿਹਾ, ਮੋਟਰ ਚਲਾ ਰੱਖੀ ਆ। ਤੇ ਮਿੱਤਰੋ, ਆਪਣੇ ਬੂਟਿਆਂ ਦਾ ਦੱਸੋ ਕੀ ਰਿਜ਼ਲਟ ਆ। ਇਧਰਲੇ ਪਾਸੇ ਉਹ ਲਾਇਆ ਆਲੂ ਬੁਖਾਰਾ ਤੇ ਨਾਲ ਇਹ ਸੇਬ ਵਗੈਰਾ ਸਾਰਾ ਕੁਝ, ਸਾਰੇ ਫਲ ਫਰੂਟ। ਆ ਆ ਗਿਆ ਆਪਣਾ ਸੇਬ, ਆ ਆਪਣਾ ਹੈਗਾ ਚੀਕੂ, ਚੀਕੂ ਪਰਲੇ ਪਾਸੇ ਵੀ ਆ। ਲੋ ਵੀ ਜੱਟੋ, ਨਾਲ ਦੀ ਨਾਲ ਮੱਕੀ ਨੂੰ ਸਪਰੇਅ ਕਰਕੇ ਚਲਾਤਾ ਪਾਣੀ, ਕਿਉਂਕਿ ਬੱਤੀਆਂ ਜਿਹੀਆਂ ਬਟਣ ਲੱਗ ਗਈਆਂ ਸੀਗੀਆਂ ਮੱਕੀ ਦੀਆਂ। ਤੇ ਇਹਦੇ ਨਾਲ ਮਿੱਤਰੋ ਸਾਰੇ ਪੱਤੇ ਤੁਸੀਂ ਦੇਖ ਸਕਦੇ ਹੋ ਵੀ ਪੱਤੇ ਪੂਰੇ ਗਿੱਲੇ ਹੋ ਚੁੱਕੇ ਨੇ। ਤੇ ਆਪਾਂ ਨਾ ਮੇਨ ਮਕਸਦ ਪੱਤੇ ਗਿੱਲੇ ਕਰਨਾ ਹੀ ਆ। ਇਹਦਾ ਫੋਟੋਸਿੰਥੇਸਿਸ ਵਾਲਾ ਕੰਮ ਹੁੰਦਾ ਵੀ ਇਹ ਸਾਰਾ ਇਹਨੂੰ ਦਵਾਈ ਰੇਹ ਦੱਪਾ ਇਹਨੂੰ ਸਾਰਾ ਪੱਤਿਆਂ ਤੋਂ ਹੀ ਲੱਗਦਾ। ਜਿਹੜੀ ਆਪਾਂ ਸਪਰੇਅ ਕਰਦੇ ਆ, ਪੱਤੇ ਜੇ ਆਪਾਂ ਸੁੰਡੀ ਵਾਲੀ ਕਰਦੇ ਆ ਤਾਂ ਪੱਤੇ ਕੜੱਤਣ ਤੇ ਆ ਜਾਂਦੇ ਨੇ, ਕਿਉਂਕਿ ਇਹ ਮੱਕੀ ਹੁੰਦੀ ਆ, ਮਿੱਠੀ ਹੁੰਦੀ ਆ, ਤਾਂ ਉਹਨੂੰ ਸੁੰਡੀ ਵੱਧ ਪੈਂਦੀ ਆ। ਤੇ ਇਹਦੇ ਵਿੱਚ ਬਾਅਦ ਚੋਂ ਆਪਾਂ ਇੱਕ ਸਪਰੇਅ ਕਰ ਦਾਂਗੇ, ਇੱਕ ਗਰੋਥ ਪ੍ਰਮੋਟਰ ਦੇ ਨਾਲ ਇਹ ਸਪਰੇਅ ਕਰ ਦਾਂਗੇ। ਜਦੋਂ ਆਪਾਂ ਨੂੰ ਲੱਗੂਗਾ ਨਾ ਵੀ ਇਹਦੇ ਵਿੱਚ ਬੰਦਾ ਵੜ ਨਹੀਂ ਸਕਦਾ, ਵੀ ਢੋਲੀ ਨਿਕਲ ਨਹੀਂ ਸਕਦੀ, ਉਦੋਂ ਆਪਾਂ ਇਹਦੇ 'ਚ ਸਪਰੇਅ ਕਰ ਦਾਂਗੇ ਮਿੱਤਰੋ। ਤੇ ਇੱਕ ਗਰੋਥ ਵਾਲੀ ਕਰ ਦਾਂਗੇ, ਇੱਕ ਕੋਰਾਜਿਨ ਵਗੈਰਾ ਕੋਈ ਸਸਤੀ ਜਿਹੀ ਦਵਾਈ ਇਹ ਕਰਾਂਗੇ ਕੋਈ ਹੁਣ, ਕਿਉਂਕਿ ਮੱਕੀ ਦਾ ਬਾਹਰ ਹੋ ਗਈ ਹੁਣ, ਇਹਦੀ ਜੜ੍ਹਾਂ ਮਜ਼ਬੂਤ ਹੋ ਗਈਆਂ, ਹੁਣ ਤਾਂ ਇਹਨੂੰ ਸੁੰਡੀ ਲੱਗਦੀ ਨਹੀਂ ਹੈਗੀ। ਤੇ ਦੱਸੋ ਮਿੱਤਰੋ, ਕਿਵੇਂ ਲੱਗਿਆ ਅੱਜ ਦਾ ਬਲੌਗ ਤੁਹਾਨੂੰ, ਤੇ ਕਿਵੇਂ ਲੱਗੀ ਸਪਰੇਅ, ਵੀ ਸਪਰੇਅ ਠੀਕ ਕਰ ਰਹੇ ਆ। ਤੇ ਬਾਕੀ ਜੇ ਹੋਰ ਵੀ ਤੁਹਾਨੂੰ ਕੋਈ ਉਹਦਾ ਪਤਾ ਵੀ ਗਰੋਥ ਬਾਰੇ, ਗਰੋਥ ਵਾਸਤੇ ਦੱਸੋ ਵੀ ਕਿਹੜੀ ਦਵਾਈ ਕਰੀਏ। ਤੇ ਬਾਕੀ ਕਿਵੇਂ ਲੱਗਾ ਤੁਹਾਨੂੰ ਅੱਜ ਦਾ ਬਲੌਗ, ਲਾਈਕ ਕਮੈਂਟ ਕਰਕੇ ਜਰੂਰ ਦੱਸ ਦਿਓ। ਮਿਲਦੇ ਆ ਤੁਹਾਨੂੰ ਜਲਦੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।